ਗੁਰਦਾਸਪੁਰ ਦੇ ਡੀ ਸੀ ਵੱਲੋਂ ਸ਼ੁੱਕਰਵਾਰ ਦੀ ਸਵੇਰ ਆਪਣੇ ਹੀ ਦਫ਼ਤਰ 'ਚ ਅਚਾਨਕ ਛਾਪਾ ਮਾਰਿਆ ਗਿਆ। ਇਸ ਛਾਪੇਮਾਰੀ ਦੌਰਾਨ ਜਦੋਂ ਸੁਵਿਧਾ ਸੈਂਟਰ ਪੁੱਜੇ ਤਾਂ ਉੱਥੇ ਲੋਕਾਂ ਦੀ ਭੀੜ ਤਾਂ ਮੌਜੂਦ ਸੀ, ਪਰ ਜ਼ਿਆਦਾਤਰ ਕਰਮਚਾਰੀ ਗੈਰ ਹਾਜ਼ਰ ਹੀ ਸਨ। ਉਹਨਾਂ ਨੇ ਵੱਖ-ਵੱਖ ਵਿਭਾਗਾਂ ਦੇ ਕਰਮਚਾਰੀਆਂ ਦੀ ਚੈਕਿੰਗ ਕੀਤੀ ਤੇ ਗੈਰ ਹਾਜ਼ਰ ਕਰਮਚਾਰੀਆਂ ਖਿਲਾਫ ਕਾਰਵਾਈ ਕਰਨ ਦੀ ਗੱਲ ਕਹੀ।
ਡੀ ਸੀ ਦਫ਼ਤਰ ਦੀ ਜਿਹੜੀ ਚੈਕਿੰਗ ਕੀਤੀ ਗਈ, ਉਸ ਦੌਰਾਨ ਜਿਹੜੇ ਗਿਆਰਾਂ ਕਰਮਚਾਰੀ ਜਿਹੜੇ ਆ ਉਹ ਗੈਰ ਹਾਜ਼ਰ ਪਾਏ ਗਏ। ਇਹਨਾਂ ਕਰਮਚਾਰੀਆਂ ਦੇ ਨਾਲ ਅਸੀਂ ਮੀਟਿੰਗ ਕਰਕੇ ਇਹਨਾਂ ਦੇ ਨਾਲ ਇਹਨਾਂ ਦੀ ਕਾਉਂਸਲਿੰਗ ਕੀਤੀ ਜਾ ਰਹੀ ਹੈ ਕਿ ਗੈਰ ਹਾਜ਼ਰ ਕਿਉਂ ਪਾਏ ਗਏ, ਕੀ ਰੀਜ਼ਨ ਹੈਗੇ, ਤੇ ਇਹਨਾਂ ਨੂੰ ਇਹ ਨਾਲ ਨਾਲ ਇਹਨਾਂ ਨੂੰ ਅੱਜ ਵਾਰਨਿੰਗ ਵੀ ਜਾਰੀ ਕੀਤੀ ਜਾਊਗੀ। ਇਨ ਫਿਊਚਰ ਜੇ ਗੈਰ ਹਾਜ਼ਰ ਪਾਏ ਗਏ ਤਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਅਮਲ ਵਿੱਚ ਲਿਆਂਦੀ ਜਾਊਗੀ।
ਹੁਣ ਵੇਖਣਾ ਇਹ ਹੈ ਕਿ ਡੀ ਸੀ ਵੱਲੋਂ ਕੀਤੀ ਗਈ ਕਾਰਵਾਈ ਦਾ ਕਰਮਚਾਰੀਆਂ ਤੇ ਅਸਰ ਹੋਵੇਗਾ ਜਾਂ ਫਿਰ ਕਰਮਚਾਰੀ ਆਪਣੀ ਮਨਮਾਨੀ ਨੂੰ ਹੀ ਜਾਰੀ ਰੱਖਣਗੇ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android T V, Roku ਅਤੇ Fire T V ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।